ਹੰਦਿੱਤ ਕੀ ਨਾਮ ਹੈ ਤੇ ਕਿਰਾ ਪੱਤ ਮੈਂ ਗੁਰਪ੍ਰੀਤ ਸਿੰਘ ਰਮਾਣਾ ਸੂਬਾ ਪ੍ਰਧਾਨ ਵੈਟਰਨਰੀ ਫਾਰਮਾਸਿਸਟ ਯੂਨੀਅਨ ਅੱਜ ਜਿਹੜਾ ਕੱਟ ਲੱਗਿਆ ਕੀ ਕਰੀ ਅਸੀਂ 2006 ਤੋਂ ਲੈ ਕੇ ਪਸ਼ੂ ਪਾਲਣ ਵਿਭਾਗ ਦੇ ਵਿੱਚ ਵੈਟਰਨਰੀ ਫਾਰਮਾਸਿਸਟ ਦੇ ਤੌਰ ਤੇ ਕੰਮ ਕਰਦੇ ਆ ਰਹੇ ਹਾਂ ਅਸੀਂ ਕੱਚੇ ਮੁਲਾਜ਼ਮ ਐ ਤੇ ਪਿਛਲੇ ਲੰਬੇ ਟਾਈਮ ਤੋਂ ਸਰਕਾਰ ਨੇ ਵਾਰ-ਵਾਰ ਸਾਡੇ ਨਾਲ ਪੱਕੇ ਕਰਨ ਦਾ ਵਾਅਦਾ ਕਰਕੇ ਤਨਖਾਹਾਂ ਵਧਾਉਣ ਦਾ ਵਾਅਦਾ ਕਰਕੇ ਹੋਰ ਕਾਫੀ ਸਾਰੀਆਂ ਸਾਡੀਆਂ ਜਿਹੜੀਆਂ ਮੰਗਾਂ ਉਹਨਾਂ ਦੇ ਸਬੰਧ ਦੇ ਵਿੱਚ ਹਾਂ ਪੱਕੀ ਹੁੰਗਾਰੀ ਤੋਂ ਬਾਅਦ ਵੀ ਸਾਡੇ ਉਹ ਮੰਗਾਂ ਲਾਗੂ ਨਹੀਂ ਕੀਤੀਆਂ ਗਈਆਂ ਤੇ ਨਾ ਹੀ ਵਿਭਾਗ ਦੇ ਕੰਮ ਤੇ ਕੋਈ ਜੁੰਸਰਕੀ ਹੈ ਉਹਦੇ ਸਬੰਧ ਦੇ ਵਿੱਚ ਅਸੀਂ ਵਿਭਾਗ ਨਾਲ ਸਾਨੂੰ ਰੋਸ ਹੈ ਤਾਂ ਕਰਕੇ ਅਸੀਂ ਅੱਜ ਦਾ ਜਿਹੜਾ ਇਹ ਧਰਨਾ ਲਾਇਆ ਹੋਇਆ ਇਹ ਚੱਲਾ ਫਿਰਨੇ ਲੱਗਿਆ ਜੇ ਪੂਰੇ ਪੰਜਾਬ ਨੂੰ ਇਹ ਧਰਨਾ ਸਾਡਾ ਪੂਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਲੱਗਿਆ ਹੋਇਆ ਹੈ ਕਿਉਂਕਿ ਪੂਰੇ ਪੰਜਾਬ ਦੇ ਵਿੱਚ 582 ਹਸਪਤਾਲਾਂ ਦੇ ਵਿੱਚ ਅਸੀਂ ਬੱ채 ਵੈਟਨਰੀ ਫਾਰਮਾਸਿਸਟ ਦੇ ਤੌਰ ਤੇ ਲੱਗੇ ਹੋਏ ਆ ਤੇ ਸਾਰੇ ਵੈਟਨਰੀ ਫਾਰਮਾਸਿਸਟ ਮਤਲਬ ਇਹਨਾਂ ਦੇ ਕੰਮ ਦਾ ਬਹੁ ਬੋਝ ਹੈ ਜਿਹੜਾ ਬਹੁਤ ਜ਼ਿਆਦਾ ਪਿਆ ਹੋਇਆ ਹੈ ਉਹ ਤਾਂ ਚੌਂਕ ਤੋਂ ਪਹਿਲਾਂ ਆ ਨਾ ਕੋਈ ਕਹਿੰਨੀ ਕਰ ਕੇ ਸੱਕੇ ਕੰਮ ਨੇ ਪੱਤੀ ਦੀ ਸਿਹਤ ਨੂੰ ਦੇਖ ਕੇ ਰਹਿ ਰਿਹਾ ਉਹ ਹਾਸਾ ਕਿ ਇਹ ਪ੍ਰਬੰਧਿਤ ਕੀਤੀ ਹੋਦਾ ਸਾਰੇ ਇਹ ਬਹੁਤ ਸਾਡੀ ਦੁਖਦਈ ਰਗਿਆ ਜੀ ਪਸ਼ੂ ਪਾਲਣ ਵਿਭਾਗ ਤੱਕ ਕੀ ਮੈਂ ਕਹਿੰਦਾ ਵੀ ਕਿਸੇ ਵੀ ਵਿਭਾਗ ਦਾ ਇੱਕ ਵੀ ਕਰਮਚਾਰੀ ਜੇਕਰ ਇਹਨਾਂ ਨੇ ਪੱਕਾ ਕੀਤਾ ਹੋਵੇ ਤਾਂ ਸਾਡੇ ਸਾਹਮਣੇ ਲਿਆਉਣ ਕੋਈ ਵੀ ਕਰਮਚਾਰੀ ਪੱਕਾ ਨਹੀਂ ਕੀਤਾ ਗਿਆ ਕੁਝ ਮਾਤਰ ਤਨਖਾਹਾਂ ਜ਼ਰੂਰ ਵਧਾਈਆਂ ਐ ਕੋਈ ਸਿੱਖਿਆ ਵਿਭਾਗ ਚ ਜਾਂ ਕਿਸੇ ਹੋਰ ਵਿਭਾਗਾਂ ਦੇ ਵਿੱਚ ਥੋੜੀਆਂ ਮੋਟੀਆਂ ਪਰ ਇੱਕ ਵੀ ਮੁਲਾਜ਼ਮ ਰੈਗੂਲਰ ਨਹੀਂ ਕੀਤਾ ਗਿਆ ਜਦੋਂ ਕਿ ਚੋਣਾਂ ਤੋਂ ਪਹਿਲਾਂ ਇਹ ਬਹੁਤ ਵੱਡਾ ਮੁੱਦਾ ਬਣਿਆ ਹੋਇਆ ਸੀ ਕਿ ਜਦੋਂ ਸਾਡੇ ਹੱਥ 'ਚ ਹਰਾ ਪੈਨ ਆ ਜਾਊਗਾ ਤਾਂ ਅਸੀਂ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ ਜਦੋਂ ਕਿ ਇੱਕ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਇਹਨਾਂ ਨੇ ਦੰਨੇ ਦੇ ਕਰੋੜਾਂ ਰੁਪਏ ਜਿਹੜਾ ਫਲੈਕਸਰ ਤੇ ਖਾਚ ਕਰਤਾ ਕਿ ਅਸੀਂ ਕਰ ਕਰਦੇ ਕੰਮ ਜਿਹੜਾ ਪੱਲੇ ਇਹ ਹੀ ਦੁੱਖ ਦੀ ਗੱਲ ਹੈ ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ ਵੀ ਫਲੈਕਸਾਂ ਤੇ ਉਹ ਤੋਂ ਪਹਿਲਾਂ ਐਡਵਰਟਾਈਜ਼ਮੈਂਟ ਬਹੁਤ ਕੀਤੀ ਕੱਚੇ ਮੁਲਾਜ਼ਮਾਂ ਦੇ ਨਾਂ ਤੇ ਇਹਨਾਂ ਨੇ ਚੋਣਾਂ ਲਈਆਂ ਪਰ ਕੱਚੇ ਮੁਲਾਜ਼ਮਾਂ ਨੂੰ ਇਹ ਮੀਟਿੰਗ ਦੇ ਕੇ ਇੱਕ ਤੁਹਾਨੂੰ ਮੈਂ ਹੋਰ ਜ਼ਿਕਰ ਕਰਾਂ ਗੱਲ ਦਾ ਪਿਛਲੇ ਦਿਨੀ ਮੈਨੂੰ ਇੱਕ ਪੱਤਰ ਆਇਆ ਡੀਸੀ ਲੁਧਿਆਣਾ ਦਾ ਵੀ ਸੀਐਮ ਸਾਹਿਬ ਨੇ ਤੁਹਾਡੇ ਨਾਲ ਮੀਟਿੰਗ ਕਰਨੀ ਹੈ ਕੱਚੇ ਮੁਲਾਜ਼ਮਾਂ ਦੀ ਜਥੇਬੰਦੀਆਂ ਨਾਲ ਕਾਫੀ ਜਥੇਬੰਦੀਆਂ ਨੂੰ ਉਹ ਪੱਤਰ ਹੈ ਜਿਹੜਾ ਮਿਲਿਆ ਤੇ ਸਾਨੂੰ ਬਕਾਇਦਾ ਲੁਧਿਆਣੇ ਬੁਲਾਇਆ ਆਪਣਾ ਚੰਡੀਗੜ੍ਹ ਬੁਲਾਇਆ ਗਿਆ ਪਰ ਦੁੱਖ ਦੀ ਗੱਲ ਵੀ ਸਾਨੂੰ ਉੱਥੇ ਬੁਲਾ ਕੇ ਵੀ ਸੀਐਮ ਸਾਹਿਬ ਨੇ ਸਾਡੇ ਨਾਲ ਕੋਈ ਮੀਟਿੰਗ ਨਹੀਂ ਕੀਤੀ ਜਦੋਂ ਕਿ ਪਹਿਲਾਂ মিডিਆ ਜਾਂ ਲੋਕਾਂ ਨੂੰ ਦਿਖਾਉਣ ਵਾਸਤੇ ਉਹ ਪੱਤਰ ਜਾਰੀ ਕੀਤੇ ਗਏ ਵੀ ਕੱਚੇ ਮੁਲਾਜ਼ਮਾਂ ਨਾਲ ਮੀਟਿੰਗ ਹੈ ਆਫੀਸ਼ੀਅਲੀ ਪਰ ਉਹ ਮੀਟਿੰਗ ਸਾਡੇ ਨਾਲ ਨਹੀਂ ਕੀਤੀ ਗਈ ਸਾਨੂੰ ਉੱਥੋਂ ਵਾਪਸ ਮੁੜਨਾ ਪਿਆ ਚੰਡੀਗੜ੍ਹੋਂ ਇਹ ਇਹਨਾਂ ਦੇ ਹਾਲਾਤ ਹੈ ਮੁਲਾਜ਼ਮਾਂ ਪ੍ਰਤੀ ਮਜ਼ਦੂਰਾਂ ਪ੍ਰਤੀ ਪ੍ਰਤੀ ਕਿਸਾਨਾਂ ਪ੍ਰਤੀ ਇਹਨਾਂ ਦਾ ਰਵੱਈਆ ਬਿਲਕੁਲ ਨਕਾਰਾਤਮਕ ਹੈ ਇਸ ਤੋਂ ਵਾਸਤੇ ਆ ਰਹੇ ਹੈਗੇ ਗਰੰਟੀਆਂ ਵੀ ਦੇ ਰਹੇ ਹੈਗੇ ਬਹੁਤ بڑے بڑے ਵਾਅਦੇ ਕਰ ਰਹੇ ਇਸ ਤਰ੍ਹਾਂ ਰੌਲਾ ਬਿਲਕੁਲ ਜੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਮਜ਼ਮ ਵਰਗ ਇਹਨਾਂ ਤੋਂ ਬਹੁਤ ਜ਼ਿਆਦਾ ਤੰਗ ਹੈ ਪਰੇਸ਼ਾਨ ਹੈ ਮਜ਼ਦੂਰ ਵਰਗ ਬਹੁਤ ਜ਼ਿਆਦਾ ਤੰਗ ਹੈ ਪਰੇਸ਼ਾਨ ਹੈ ਕੁਸ਼ਕ ਛਿਟਪਟ ਗੱਲਾਂ ਜਿਹੜੀਆਂ ਉਹਨਾਂ ਦੇ ਆਧਾਰ ਤੇ ਇਹ ਵੋਟਾਂ ਲੈਣ ਨੂੰ ਫਿਰਦੇ ਆ ਪਰ ਭਾਵੇਂ ਕਿ ਇਹ ਕਿਉਂਕਿ ਵਿਧਾਨ ਸਭਾ ਦੀਆਂ ਵੋਟਾਂ ਨਹੀਂ ਹੈਗੀਆਂ ਪੰਜਾਬ ਦੇ ਵਿੱਚ ਸਰਕਾਰ ਨਹੀਂ ਬਦਲਣੀ ਇਸ ਲਈ ਸਾਰੇ ਸ਼ਾਂਤ ਬੈਠੇ ਚੁੱਪ ਬੈਠੇ ਹੈ ਪਰ ਵੋਟਾਂ ਦੇ ਵਿੱਚ ਜ਼ਰੂਰ ਇਹਨਾਂ ਨੂੰ ਇਹਨਾਂ ਦੇ ਨਤੀਜੇ ਜਿਹੜੇ ਹੈਗੇ ਆ ਉਹ ਭੁਗਤਨੇ ਪੈਣਗੇ ਕੋਈ ਦਾ ਗਨਾ ਪਰ ਚਿੰਤਿਤ ਕਰ ਰਿਹਾ ਵੈਸੇ ਤਾਂ ਜੀ ਮਤਲਬ ਮੈਂ ਆਫੀਸ਼ੀਅਲੀ ਨਹੀਂ ਕਹਿ ਸਕਦਾ ਹਲੇ ਤੱਕ ਕਿਉਂਕਿ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨਾਂ ਤੇ ਹੋਰ ਅਧਿਕਾਰਦਾਰ ਆ ਸਾਰੇ ਨਾਲ ਮੀਟਿੰਗ ਤੋਂ ਬਾਅਦ ਅਸੀਂ ਫੈਸਲਾ ਲਵਾਂਗੇ ਪਰ ਸਾਡੇ ਜਿਹੜੇ ਵੈਟਨਰੀ ਫਾਰਮਾਸਿਸਟ ਹੈ ਉਹਨਾਂ ਦੀ ਪਰਜੋਰ ਮੰਗ ਹੈ ਕਿ ਪ੍ਰਧਾਨ ਜੀ ਆਪਾਂ ਸਮੂਹਿਕ ਅਸਤੀਫੇ ਦੇਈਏ ਆਪਾਂ ਪੰਜਾਬ ਦੇ ਸਾਹਮਣੇ ਇੱਕ ਇੱਕ ਤਸਵੀਰ ਪੇਸ਼ ਕਰੀਏ ਵੀ ਸਰਕਾਰ ਦਾ ਰਵਈਆ ਕੱਚੇ ਮੁਲਾਜ਼ਮਾਂ ਪ੍ਰਤੀ ਕੀ ਹੈ ਤੋਂ ਮਤਲਬ ਆਨਲਾਈਨ ਟਾਈਮ 'ਚ ਅਸੀਂ ਇਹਦੇ ਬਾਰੇ ਵੀ ਸੋਚ ਰਹੇ ਹਾਂ ਇਹ ਹੋ ਸਕਦਾ ਹੈ ਅਸੀਂ ਸਮੂਹਿਕ ਅਸਤੀਫੇ ਜਿਹੜੇ ਉਹ ਦਈਏ ਤੇ ਮਤਲਬ